ਇਹ ਤਸਵੀਰ ਤੁਹਾਨੂੰ ਹੈਰਾਨ ਕਰ ਦੇਵੇਗੀ। ਦਰਅਸਲ ਇਹ ਸਕਰੀਨ ਤੇ ਜੋ ਲੜਕਾ ਤੇ ਲੜਕੀ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹ ਆਪਸ ਦੇ ਵਿੱਚ ਪਤੀ ਪਤਨੀ ਨੇ, ਪਰ ਇਹਨਾਂ ਦੇ ਵੱਲੋਂ ਇੱਕ ਹੈਰਾਨ ਕਰਨ ਵਾਲਾ ਦਾਅਵਾ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਇਹਨਾਂ ਦੇ ਵੱਲੋਂ ਤਕਰੀਬਨ 1 ਕਰੋੜ ਰੁਪਏ ਦੇ ਨਸ਼ੇ ਦਾ ਸੇਵਨ ਕੀਤਾ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ 10 ਸਾਲਾਂ ਦੌਰਾਨ ਆਪਣਾ ਨਸ਼ੇ ਦੇ ਵਿੱਚ ਘਰ, ਪਰਿਵਾਰ, ਪੈਸਾ, ਸੋਨਾ, ਗਹਿਣੇ, ਜੋ ਵੀ ਉਹਨਾਂ ਦੇ ਕੋਲ ਕੀਮਤੀ ਸਮਾਨ ਸੀ, ਸਭ ਕੁਝ ਨਸ਼ੇ ਦੇ ਵਿੱਚ ਗਵਾ ਲਿਆ ਹੈ। ਉਹਨਾਂ ਦੇ ਵੱਲੋਂ ਇਹ ਹੈਰਾਨ ਕਰਨ ਵਾਲੇ ਕਈ ਸਾਰੇ ਦਾਅਵੇ ਕੀਤੇ ਗਏ ਨੇ। ਦਰਅਸਲ ਲੜਕੇ ਦਾ ਕਹਿਣਾ ਹੈ ਕਿ ਉਹ ਕੁਸ਼ਤੀ ਦੇ ਵਿੱਚ ਕਾਫੀ ਚੰਗਾ ਸੀ, ਸਰੀਰ ਪੱਖੋਂ ਕਾਫੀ ਚੰਗਾ ਸੀ ਤੇ ਜਿਸ ਤੋਂ ਬਾਅਦ ਉਹ ਜਿੱਤ ਤੋਂ ਬਾਅਦ ਆਪਣੇ ਦੋਸਤਾਂ ਨਾਲ ਜਦੋਂ ਵੀ ਪਾਰਟੀ ਤੇ ਜਾਂਦਾ ਸੀ ਤਾਂ ਉਸ ਸਮੇਂ ਉਸਦੇ ਵੱਲੋਂ ਜਿਹੜਾ ਇਹ ਸ਼ੌਂਕੀਆ ਤੌਰ ਤੇ ਨਸ਼ਾ ਕੀਤਾ ਜਾਂਦਾ ਸੀ, ਪਰ ਉਹ ਸ਼ੌਂਕ ਹੌਲੀ-ਹੌਲੀ ਉਸਦੀ ਆਦਤ ਬਣ ਚੁੱਕਿਆ ਸੀ ਤੇ ਪਿਛਲੇ ਲਗਾਤਾਰ 10 ਸਾਲਾਂ ਤੋਂ ਨਸ਼ੇ ਦਾ ਆਦੀ ਸੀ, ਜਿਸ ਦੇ ਵਿੱਚ ਉਸਨੇ ਆਪਣਾ ਘਰ, ਪਰਿਵਾਰ ਸਭ ਕੁਝ ਬਰਬਾਦ ਕਰ ਦਿੱਤਾ। ਤੇ ਇਸ ਦਾ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਤਕਰੀਬਨ 1 ਕਰੋੜ ਰੁਪਏ ਦਾ ਹੁਣ ਤੱਕ ਉਸਦੇ ਵੱਲੋਂ ਨਸ਼ਾ ਕਰ ਲਿਆ ਗਿਆ ਹੈ, ਪਰ ਹੁਣ ਉਸਨੂੰ ਸੋਝੀ ਆ ਚੁੱਕੀ ਹੈ, ਹੁਣ ਉਸਨੂੰ ਅਕਲ ਆ ਚੁੱਕੀ ਹੈ। ਉਸਦਾ ਕਹਿਣਾ ਹੈ ਕਿ ਉਹ ਆਪਣੇ ਬੱਚਿਆਂ ਲਈ ਆਪਣੇ ਭਵਿੱਖ ਨੂੰ ਬਦਲਣਾ ਚਾਹੁੰਦਾ ਹੈ, ਆਪਣੀਆਂ ਮਾੜੀਆਂ ਆਦਤਾਂ ਨੂੰ ਛੱਡਣਾ ਚਾਹੁੰਦਾ ਹੈ ਤੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣਾ ਚਾਹੁੰਦਾ ਹੈ, ਚੰਗਾ ਜੀਵਨ ਦੇਣਾ ਚਾਹੁੰਦਾ ਹੈ, ਜਿਸ ਦੇ ਕਾਰਨ ਹੁਣ ਉਸਦੇ ਵੱਲੋਂ ਨਸ਼ੇ ਨੂੰ ਛੱਡਣ ਦੀ ਜਿਹੜਾ ਗੱਲ ਕਹੀ ਜਾ ਰਹੀ ਹੈ। ਪਰ ਉੱਥੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਉਸਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਉਸਦੀ ਪਤਨੀ ਉਸਦੇ ਨਾਲ ਰਹਿ ਕੇ ਪਿਛਲੇ ਲੰਮੇ ਸਮੇਂ ਤੋਂ ਨਸ਼ੇ ਦਾ ਸੇਵਨ ਕਰਦੀ ਸੀ, ਉਹ ਵੀ ਨਸ਼ੇ ਦੀ ਪੂਰੀ ਆਦੀ ਹੋ ਚੁੱਕੀ ਸੀ। ਉਸਦਾ ਕਹਿਣਾ ਹੈ ਕਿ ਜਦੋਂ ਉਸਦੇ ਦੂਜੇ ਬੱਚੇ ਦੀ ਡਿਲੀਵਰੀ ਸੀ, ਯਾਨੀ ਕਿ ਉਸਦੀ ਪਤਨੀ ਜਦੋਂ ਡਿਲੀਵਰੀ ਸੀ, ਤਾਂ ਡਿਲੀਵਰੀ ਦੇ ਸਮੇਂ ਜੋ ਦਰਦ ਹੁੰਦਾ ਹੈ ਉਸ ਤੋਂ ਰਾਹਤ ਪਾਉਣ ਲਈ ਜਦੋਂ ਉਹਨਾਂ ਨੇ ਨਸ਼ੇ ਦਾ ਪੂਰਾ ਸੇਵਨ ਕੀਤਾ ਹੋਇਆ ਸੀ, ਜਦੋਂ ਉਸਨੇ ਹਸਪਤਾਲ ਜਾਣਾ ਹੈ, ਡਾਕਟਰਾਂ ਦੇ ਕੋਲ ਜਦੋਂ ਉਸਨੇ ਜਾਣਾ ਹੁੰਦਾ ਹੈ, ਬੱਚੇ ਦੀ ਡਿਲੀਵਰੀ ਹੋਣੀ ਹੁੰਦੀ ਹੈ, ਉਸ ਸਮੇਂ ਉਹ ਨਸ਼ੇ ਦੇ ਵਿੱਚ ਪੂਰੀ ਧੁੱਤ ਸੀ। ਉਸਦਾ ਕਹਿਣਾ ਸੀ ਕਿ ਜਦੋਂ ਵੀ ਉਸਨੂੰ ਦਰਦ ਹੁੰਦਾ ਸੀ ਤਾਂ ਉਹ ਨਸ਼ੇ ਦਾ ਸੇਵਨ ਕਰ ਲੈਂਦੀ ਸੀ ਤੇ ਹੌਲੀ-ਹੌਲੀ ਉਸਦੀ ਆਦਤ ਬਣ ਚੁੱਕਿਆ ਸੀ ਨਸ਼ਾ ਤੇ ਦੋਨਾਂ ਨੇ ਰਲ ਮਿਲ ਕੇ ਤਕਰੀਬਨ 1 ਕਰੋੜ ਰੁਪਏ ਦਾ ਨਸ਼ਾ ਹੈ ਜਿਹੜਾ ਹੁਣ ਤੱਕ ਕਰ ਲਿਆ ਹੈ। ਘਰ ਪਰਿਵਾਰ ਸਭ ਕੁਝ ਉਹਨਾਂ ਦਾ ਪਰਿਵਾਰ ਜਿਹੜਾ ਹੈ ਨਸ਼ੇ ਦੇ ਵਿੱਚ ਬਰਬਾਦ ਹੋ ਚੁੱਕਿਆ ਹੈ। ਉੱਥੇ ਹੀ ਪਤਨੀ ਦਾ ਇਹ ਵੀ ਦਾਅਵਾ ਹੈ ਕਿ ਉਸਦੇ ਪੇਕੇ ਪਰਿਵਾਰ ਉਸ ਤੋਂ ਕਾਫੀ ਜ਼ਿਆਦਾ ਖਫਾ ਸੀ ਕਿ ਉਹ ਨਸ਼ੇ ਦੀ ਆਦੀ ਹੋ ਚੁੱਕੀ ਹੈ, ਨਸ਼ੇ ਦਾ ਸੇਵਨ ਕਰਦੀ ਸੀ, ਜਿਸ ਕਾਰਨ ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਵੀ ਕੜਵਾਹਟ ਆ ਚੁੱਕੀ ਸੀ। ਉਸਦਾ ਕਹਿਣਾ ਹੈ ਕਿ ਉਸਦੇ ਪੇਕਾ ਪਰਿਵਾਰ ਉਸ ਨੂੰ ਕਹਿੰਦਾ ਸੀ ਕਿ ਤੂੰ ਸਾਡੇ ਘਰ ਨਾ ਆ, ਕਿਉਂਕਿ ਜਦੋਂ ਤੂੰ ਸਾਡੇ ਘਰ ਆਉਂਦੀ ਹੈ ਤਾਂ ਤੇਰਾ ਬੱਚਿਆਂ ਤੇ ਮਾੜਾ ਪ੍ਰਭਾਵ ਪੈਂਦਾ ਹੈ, ਬੱਚੇ ਵੀ ਗਲਤ ਰਾਹਾਂ ਤੇ ਜਾ ਸਕਦੇ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਵੀ ਉਹਦੇ ਨਾਲ ਨਾਤਾ ਤੋੜ ਲਿਆ ਗਿਆ ਸੀ। ਪਰ ਅੱਜ ਦੋਨਾਂ ਦੇ ਵੱਲੋਂ ਆਪਣੇ ਜੀਵਨ ਨੂੰ ਸੁਧਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਆਪਣੇ ਬੱਚਿਆਂ ਲਈ ਚੰਗਾ ਜੀਵਨ ਸੋਚਿਆ ਜਾ ਰਿਹਾ ਹੈ ਤੇ ਕਹਿਣਾ ਹੈ ਕਿ ਆਪਣੇ ਬੱਚਿਆਂ ਨੂੰ ਉਹ ਇੱਕ ਚੰਗੇ ਮੁਕਾਮ ਤੇ ਪਹੁੰਚਾਉਣਾ ਚਾਹੁੰਦੇ ਨੇ, ਜਿਸ ਕਾਰਨ ਇਹ ਮਾੜੀਆਂ ਆਦਤਾਂ ਛੱਡਣ ਜਾ ਰਹੇ ਨੇ ਤੇ ਹੁਣ ਉਹਨਾਂ ਦੇ ਵੱਲੋਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ ਤੇ ਅੱਜ ਉਹ ਟੀਵੀ ਸਕਰੀਨ ਤੇ ਆ ਕੇ ਜਾਂ ਸੋਸ਼ਲ ਮੀਡੀਆ ਤੇ ਆ ਕੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਵੀ ਨਸ਼ੇ ਤੋਂ ਦੂਰ ਹੋ ਜਾਓ। ਜੇਕਰ ਤੁਸੀਂ ਨਸ਼ੇ ਦੇ ਆਦੀ ਹੋ ਤਾਂ ਇਸ ਨੂੰ ਛੱਡਿਆ ਜਾ ਸਕਦਾ ਹੈ। ਜੇਕਰ ਤੁਸੀਂ ਮਨ ਦੇ ਵਿੱਚ ਇਸ ਨੂੰ ਛੱਡਣ ਦੀਆਂ ਧਾਰਨਾਵਾਂ ਬਣਾ ਲਓ, ਇਹ ਬਹੁਤ ਔਖਾ ਜ਼ਰੂਰ ਹੈ ਪਰ ਇਹ ਨਾਮੁਮਕਿਨ ਨਹੀਂ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਹੋਰ ਕੀ ਕੀ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਭਾਈ, ਕਿਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ, ਥੋੜਾ ਥੋੜਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤੇ ਫਿਰ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਆ, ਲਿਮਟ ਨਾਲ ਪੀਂਦੇ ਰਹੇ ਆ, ਕਦੀ ਲਾਲਚ ਨਹੀਂ ਕੀਤਾ।
ਕਿੰਨੇ ਰੁਪਏ ਬਰਬਾਦ ਕੀਤੇ ਹੁਣ ਤੱਕ ਨਸ਼ੇ?
ਲੱਖਾਂ ਕਰੋੜਾਂ ਕੀਤੇ ਹੀ ਹੋਣੇ ਆ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ 35 35 40 40 ਕਿੱਲੇ ਖਾ ਗਏ ਆ ਤੇ ਆਪਾਂ ਤੇ ਫਿਰ ਕਰੋੜ ਰੁਪਈਆ ਕਹਿੰਦੇ ਆ। ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫਿਰ 1 ਕਰੋੜ ਕਹਿੰਦੇ ਆ।
ਇਹ ਨਸ਼ਾ ਆਉਂਦਾ ਕਿੱਥੋਂ ਹੈ, ਕਿੱਥੋਂ ਕਿੱਥੋਂ ਲੈ ਕੇ ਆਉਂਦੇ?
ਇਹ ਨਹੀਂ ਭਾਜੀ ਪਤਾ ਸਾਨੂੰ, ਤੇ ਅੰਮ੍ਰਿਤਸਰ ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ।
ਹੁਣ ਕੀ ਮਨ ਦੇ ਵਿੱਚ ਹੈਗਾ?
ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ।
ਇਹ ਕਿਹੜੀ ਕੁੜੀ ਹੈ ਤੁਹਾਡੇ ਕਿੱਦਾਂ ਸੰਪਰਕ ਚ ਆਈ?
ਇੱਦਾਂ ਹੀ ਯਾਰ ਦੋਸਤ ਦੇ ਥਰੀਏ। ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ, ਛੱਡ ਪਰਾਂ ਹੁਣ ਸਾਜੀ ਛੱਡੋ, ਇਹਦਾ ਰਿਸ਼ਤਾ ਹੋ ਗਿਆ ਵਾ, ਨਾ ਕਰੋ। ਮੈਂ ਕਿਹਾ ਇੱਕ ਵਾਰੀ ਮਿਲਾ ਦੇ, ਬਾਅਦ ਚ ਜੋ ਜਿੱਦਾਂ ਦੇ ਉਹਦੀ ਮਰਜ਼ੀ ਹੈਗੀ ਉੱਦਾਂ ਕਰ ਲਾਂਗੇ। ਉਹ ਰੱਬ ਦੀ ਉਦੋਂ ਮਿਹਰ ਹੀ, ਕਿਰਪਾ ਹੀ ਆਪਣੇ ਤੇ, ਚਲੋ ਪੈਸੇ ਧੇਲੇ ਦੀ ਗਲਤ ਕੰਮ ਵੀ ਨਹੀਂ ਕਰਦੇ ਸੀ ਉਦੋਂ। ਜਦੋਂ ਨਵਾਂ ਨਵਾਂ ਮਿਲਿਆ ਇਹਨੂੰ, ਉਦੋਂ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੀ ਹੋਟਲ 'ਚ ਹੀ, ਮੈਂ ਕਿਹਾ ਚਾਂਦੀ ਦਾ ਛੱਲਾ ਲੈ ਕੇ ਆ, ਇਹਨੂੰ ਪਵਾ ਤਾ ਨਾਲ ਹੀ ਮੈਂ ਉਸੇ ਲਈ।
ਇਹ ਫਿਰ ਇਹਨੇ ਕਦੋਂ ਨਸ਼ਾ ਸਟਾਰਟ ਕੀਤਾ?
ਇਹ ਤਾਂ ਵਿਆਹ ਤੋਂ ਬਾਅਦ, ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ, ਜਦੋਂ ਵੱਡੀ ਗੁੜੀਆ ਜਿਹੜੀ ਉਹ ਉਦੋਂ ਹੋ ਗਈ, ਉਸ ਤੋਂ ਬਾਅਦ ਚਾਲੂ ਕੀਤਾ ਇਹਨੇ।
ਹੁਣ ਕਿੰਨਾ ਚਿਰ ਹੋ ਗਿਆ ਆਪਣਾ ਇਲਾਜ ਕਰਾ ਰਹੇ ਇੱਥੇ?
ਇੱਥੇ ਸਾਨੂੰ 15-16 ਦਿਨ ਹੋ ਗਏ ਆ ਜੀ। ਹੁਣ ਤੇ ਜੀਭ ਵਾਲੀ ਗੋਲੀ ਵੀ ਛੱਡਤੀ ਹੈ, ਜਿਹੜੀ ਜੀਭ ਥੱਲੇ ਗੋਲੀ ਰੱਖਦੇ ਨਾ।
ਹੁਣ ਮਨ ਬਣਾ ਲਿਆ ਚਿੱਟਾ ਛੱਡਣ ਦਾ?
ਮਨ ਬਣਾ ਲਿਆ ਬਸ।
2012 'ਚ ਸਾਡਾ ਵਿਆਹ ਹੋਇਆ ਸੀਗਾ ਤੇ 17 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਪਹਿਲੀ ਵਾਰੀ ਕਦੋਂ ਲਾਇਆ ਜੀ?
ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ, ਉਦੋਂ ਲਾਇਆ ਸੀ।
ਕੀ ਸੋਚ ਕੇ ਲਾਇਆ?
ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ।
ਦਿਨ 'ਚ ਕਿੰਨਾ ਨਸ਼ਾ ਕਰਦੇ ਹੋ, ਕਿਹੜੇ ਕੋਲ ਲਾਉਂਦੇ ਹੋ?
ਮੈਂ ਸਵੇਰੇ, ਸ਼ਾਮ ਤੇ ਰਾਤੀ, ਤਿੰਨ ਟਾਈਮ।
ਕਿਹਦੇ ਨਾਲ ਬਹਿ ਕੇ ਲਾਉਂਦੇ ਹੋ?
ਇਹਨਾਂ
ਰੋਕਣ ਦੀ ਕੋਸ਼ਿਸ਼ ਨਹੀਂ
ਰੋਕਿਆ ਇਹਨਾਂ ਨੇ, ਬੜਾ ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਤੇ ਮੈਂ ਪੰਨੀ ਤੇ ਲਾਉਂਦੀ ਸੀ। ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਮਤਲਬ ਬਾਥਰੂਮ 'ਚ ਚੱਲ ਜਾ ਜਾਂ ਕਿਤੇ ਚੱਲ ਜਾ, ਜਾਂ ਇਹ ਚੱਲ ਜਾਂਦੇ ਹੁੰਦੇ ਸੀ ਜਾਂ ਮੈਂ ਚੱਲ ਜਾਂਦੀ ਹੁੰਦੀ ਸੀ।
ਓਕੇ।
ਉੱਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ। ਹਾਂਜੀ।
ਕਿੰਨਾ ਨਸ਼ਾ ਪੀ ਲਿਆ ਹੈਗਾ ਹੁਣ ਤੱਕ?
ਸਰ, ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਅਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ, ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਪਰਿਵਾਰ 'ਚ ਪਤਾ ਕਿਸੇ ਨੂੰ?
ਹਾਂਜੀ, ਮੰਮਾ ਨੂੰ ਪਤਾ ਹੈ।
ਕਿਹਨੂੰ ਕਿਹਨੂੰ? ਇੱਧਰ ਸੱਸ ਨੂੰ ਪਤਾ ਜੀ?
ਹਾਂਜੀ, ਉਹਨਾਂ ਨੂੰ ਬੜਾ ਰੋਕਿਆ ਉਹਨਾਂ ਨੇ ਸਰ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ?
ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ, ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ। ਅਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਅਤੇ ਬਸ ਹੁਣ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤਾਂ। ਅਤੇ ਬਸ ਹੁਣ ਅਸੀਂ ਇਹੀ ਕਹਿੰਦੇ, ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਹੁਣ ਮਨ 'ਚ ਕੀ ਧਾਰਿਆ?
ਤੁਸੀਂ ਪਤੀ ਤੇ ਪਤਨੀ ਦੋਨਾਂ ਦੀ ਗੱਲ ਨੂੰ ਸੁਣਿਆ। ਹਾਲਾਂਕਿ ਦੋਨਾਂ ਦੇ ਵੱਲੋਂ ਇਸ ਨੂੰ ਸੰਜੀਦਗੀ ਦੇ ਨਾਲ ਰੱਖਿਆ ਜਾ ਰਿਹਾ ਹੈ ਕਿ ਹੁਣ ਉਹਨਾਂ ਦੇ ਵੱਲੋਂ ਨਸ਼ੇ ਨੂੰ ਜਿਹੜਾ ਛੱਡਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਚੰਗਾ ਭਵਿੱਖ ਮਿਲੇ। ਉਹ ਆਪਣੇ ਬੱਚੇ ਨੂੰ, ਆਪਣੇ ਲੜਕੇ ਤੇ ਲੜਕੀ ਨੂੰ ਇੱਕ ਚੰਗੇ ਮੁਕਾਮ ਤੇ ਦੇਖਣਾ ਚਾਹੁੰਦੇ ਨੇ ਤੇ ਇਸ ਮਾੜੀ ਆਦਤ ਨੂੰ ਛੱਡਣਾ ਚਾਹੁੰਦੇ ਨੇ। ਉਹਨਾਂ ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਕਈ ਰਿਸ਼ਤੇਦਾਰਾਂ ਤੋਂ ਉਹਨਾਂ ਨੇ ਪੈਸੇ ਲਏ ਨਸ਼ੇ ਲਈ, ਪਰ ਬਾਅਦ ਦੇ ਵਿੱਚ ਉਹਨਾਂ ਨਾਲ ਸੰਪਰਕ ਤੋੜ ਦਿੱਤਾ। ਉਹਨਾਂ ਦਾ ਇਹ ਵੀ ਦਾਅਵਾ ਹੈ ਕਿ ਬਹੁਤ ਸਾਰੇ ਰਿਸ਼ਤੇ ਉਹਨਾਂ ਨੇ ਨਸ਼ੇ ਦੇ ਵਿੱਚ ਆਪਣੇ ਖਰਾਬ ਕਰ ਲਏ ਤੇ ਬਹੁਤ ਸਾਰੀ ਬਰਬਾਦੀ ਹੈ ਜਿਹੜੀ ਨਸ਼ੇ ਦੇ ਕਾਰਨ ਉਹਨਾਂ ਨੇ ਕਰ ਲਈ, ਪਰ ਹੁਣ ਉਹ ਇਸ ਤੋਂ ਦੂਰ ਹੋਣਾ ਚਾਹੁੰਦੇ ਨੇ, ਇਹਨਾਂ ਮਾੜੀਆਂ ਆਦਤਾਂ ਨੂੰ ਛੱਡਣਾ ਚਾਹੁੰਦੇ ਨੇ। ਪਰ ਜਿੱਥੇ ਇਹ ਤਸਵੀਰ ਨਸ਼ੇ ਦੇ ਇਹਨਾਂ ਦੋਨਾਂ ਆਦੀਆਂ ਦੀ ਗੱਲ ਕਰਦੀ ਹੈ, ਉੱਥੇ ਹੀ ਇਹ ਇੱਕ ਹੋਰ ਤਸਵੀਰ ਸਾਹਮਣੇ ਲਿਆ ਰਹੀ ਹੈ। ਉਹ ਪੰਜਾਬ ਦੇ ਵੱਡੇ ਵੱਡੇ ਨੇਤਾ ਤੇ ਰਾਜਨੀਤਿਕ ਲੋਕ, ਜਿਨ੍ਹਾਂ ਦੇ ਵੱਲੋਂ ਕਈ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਕਿ ਉਹ ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦੇਣਗੇ, ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਗੇ। ਉਹਨਾਂ ਦੇ ਉਹਨਾਂ ਸਾਰੇ ਵੱਡੇ ਵੱਡੇ ਦਾਅਵਿਆਂ ਤੇ ਵਾਅਦਿਆਂ ਨੂੰ ਇਹ ਤਸਵੀਰ ਖੋਖਲਾ ਜ਼ਰੂਰ ਕਰਦੀ ਹੈ, ਕਿਉਂਕਿ ਇਹ ਉਹਨਾਂ ਦਾਅਵਿਆਂ ਤੇ ਵਾਅਦਿਆਂ ਤੇ ਇੱਕ ਵੱਡਾ ਸਵਾਲ ਹੈ ਕਿ ਇਸ ਤਰ੍ਹਾਂ ਜੇਕਰ ਪਤੀ ਪਤਨੀ ਜੋ ਕਿ ਆਪਣੇ ਬੱਚਿਆਂ, ਆਪਣੇ ਦਰਦ ਨੂੰ ਜਾਂ ਫਿਰ ਆਪਣੇ ਸ਼ੌਂਕ ਦੇ ਬਾਅਦ ਉਹ ਨਸ਼ਾ ਜਿਹੜਾ ਸੇਵਨ ਕਰਦੇ ਨੇ, 1 ਕਰੋੜ ਰੁਪਏ ਦਾ ਨਸ਼ਾ ਕਰ ਲੈਂਦੇ ਨੇ, ਤਾਂ ਉਹਨਾਂ ਨੂੰ ਇਹ ਇੰਨੀ ਮਾਤਰਾ ਦੇ ਵਿੱਚ ਇਹ ਨਸ਼ਾ ਕਿੱਥੋਂ ਆਉਂਦਾ ਹੈ, ਕਿਵੇਂ ਉਹਨਾਂ ਤੱਕ ਇਹ ਪਹੁੰਚਦਾ ਹੈ, ਇਹ ਵੀ ਉਹਨਾਂ ਸਾਰੇ ਦਾਅਵਿਆਂ ਤੇ ਵਾਅਦਿਆਂ ਤੇ ਇੱਕ ਵੱਡਾ ਸਵਾਲ ਹੈ।